ਮਨਮੀਤ, ਮਨਮੀਤ ਪੁੱਤਰ।
ਹਾਂਜੀ ਮੰਮੀ।
ਬੇਟਾ ਮੈਨੂੰ ਨਾ, ਮੈਂ ਨਾਸ਼ਤਾ ਪਾਣੀ ਕਰ ਲਿਆ, ਹੁਣ ਮੈਨੂੰ ਛੁੱਟੀ ਦੇ ਪੁੱਤ, ਮੈਂ ਜਾਵਾਂ ਹੁਣ।
ਨਹੀਂ ਮੰਮੀ, ਹੁਣ ਥੋੜੀ ਜਾਣਾ, ਸ਼ਾਮ ਨੂੰ ਜਾਇਓ, ਹੁਣ ਨਹੀਂ ਜਾਣਾ।
ਨਹੀਂ ਬੇਟਾ, ਮੈਂ ਜਾਣਾ, ਮੈਨੂੰ ਪਿੱਛੇ ਦੀ ਬੜੀ ਟੈਨਸ਼ਨ ਆ, ਪਤਾ ਨਹੀਂ ਕਿੰਨੀ ਕੁ ਵਾਰੀ ਪਿੱਛੋਂ ਲੜੀਆਂ ਹੋਣੀਆਂ ਵਾ, ਤੈਨੂੰ ਪਤਾ ਮੈਨੂੰ ਪਿੱਛੇ ਦੀ ਟੈਨਸ਼ਨ ਆ।
ਕੋਈ ਨਹੀਂ ਮੰਮੀ, ਤੁਹਾਡੀ ਟੈਨਸ਼ਨ ਦਾ ਹੱਲ ਕੱਢ ਦਾਂਗੀ ਮੈਂ ਇਹ ਵੀ। ਪਰ ਮੈਂ ਇਹੋ ਆਨੀ ਆ ਵੀ ਸ਼ਾਮ ਨੂੰ ਜਾਇਓ, ਹੁਣ ਨਾ ਜਾਇਓ।
ਨਹੀਂ ਬਹੂ, ਹੁਣ ਤੂੰ ਮੈਨੂੰ ਜਾਣ ਦੇ ਪੁੱਤ, ਜਾਣ ਦੇ ਹੁਣ ਮੈਨੂੰ, ਮੇਰੀ ਗੱਲ ਸਮਝ, ਮੰਨ ਮੇਰੀ ਗੱਲ।
ਮੰਮੀ, ਤੁਹਾਨੂੰ ਆਉਣ ਦੀ ਵੀ ਕਾਹਲੀ ਸੀ ਤੇ ਜਾਣ ਦੀ ਵੀ ਕਾਹਲੀ ਸੀ। ਰਾਤੀ ਵੀ ਤੁਸੀਂ ਰੋਟੀ ਖਾਧੀ ਆ ਤੇ ਲੇਟਣ ਦੀ ਕੀਤੀ, ਮੇਰੇ ਨਾਲ ਕੋਈ ਗੱਲ ਨਹੀਂ, ਕੋਈ ਦੁੱਖ ਦੀ ਨਹੀਂ, ਕੋਈ ਸੁੱਖ ਦੀ ਨਹੀਂ। ਉਹ ਵੀ ਤੇ ਟਾਈਮ ਸੀ ਜਦੋਂ ਕਿੰਨੀ ਦੇਰ ਤੱਕ ਮੇਰੇ ਨਾਲ ਗੱਲਾਂ ਕਰਦੇ ਸੀ, ਸਵੇਰ ਦੇ ਚਾਰ ਵੱਜ ਜਾਂਦੇ ਹੁੰਦੇ ਸੀ। ਨਾਲੇ ਮੈਂ ਰਾਤੀ ਉੱਠੀ ਤੇ ਤੁਸੀਂ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਖੁੱਭੇ ਪਏ ਜੇ। ਨਾ ਇੰਨੀ ਪਿੱਛੇ ਦੀ ਟੈਨਸ਼ਨ ਲਵੋ। ਉਹ ਵੀ ਤੇ ਦਿਨ ਸੀ ਕਿੰਨੀ ਕਿੰਨੀ ਦੇਰ ਤੱਕ ਆਪਾਂ ਗੱਲਾਂ ਮਾਰਦੇ ਹੁੰਦੇ ਹਾਂ, ਹਨਾ? ਨਾਲੇ ਇੰਨੇ ਦਿਨਾਂ ਦਾ ਕਹਿ ਕੇ ਆਏ ਜੇ, ਚਾਰ ਦਿਨ ਦਾ ਕਹਿ ਕੇ ਆਏ, ਤੁਸੀਂ ਮੈਨੂੰ ਆਂਦੇ ਇਹੋ ਕਿਹਾ ਨਾ ਕਿ ਮੈਂ ਚਾਰ ਦਿਨ ਰਹਿਣਾ ਵਾ, ਤੇ ਹੁਣ ਤੁਸੀਂ ਨਾਸ਼ਤਾ ਕੀਤਾ ਤੇ ਮੈਂ ਚੱਲੀ, ਇਹ ਕਾਹਦੀ ਗੱਲ ਹੋਈ? ਤੁਸੀਂ ਰਵੋ, ਇੰਨੀ ਟੈਨਸ਼ਨ ਨਾ ਲਵੋ ਪਿੱਛੇ ਦੀ।
ਕੀ ਕਰਾਂ ਧੀਏ, ਟੈਨਸ਼ਨ ਤੇ ਹੁੰਦੀ ਹੈ, ਮੈਨੂੰ ਪਿੱਛੇ ਦੀ ਬਹੁਤ ਟੈਨਸ਼ਨ ਹੈਗੀ ਹੈ। ਲੜਦੀਆਂ ਨਾ ਹੋਣ ਕਿਤੇ ਦੋਵੇਂ ਜਣੀਆਂ, ਲੜ ਲੜ ਕੇ ਜਲੂਸ ਨਾ ਕੱਢਿਆ ਹੋਵੇ ਕਿਤੇ, ਤੇ ਪਤਾ ਤੈਨੂੰ ਬਾਅਦ ਚ ਮੁਹੱਲੇ ਗਲੀ ਮੁਹੱਲੇ 'ਚ ਆਪਣੀ ਬੇਇੱਜ਼ਤੀ ਹੁੰਦੀ ਹੈ ਬੇਟਾ। ਇਸ ਕਰਕੇ ਮੈਂ ਪਿੱਛੇ ਜਾਵਾਂਗੀ, ਵੇਖਾਂਗੀ ਕਿਤੇ ਨਾ ਕਿਤੇ ਜੇ ਮੈਂ ਉੱਥੇ ਹੋਵਾਂ ਤੇ ਉਹਨਾਂ ਨੂੰ ਮੇਰਾ ਡਰ ਹੁੰਦਾ, ਫਿਰ ਥੋੜ੍ਹਾ ਬਹੁਤਾ ਕਿਤੇ ਲਿਹਾਜ਼ ਕਰਦੀਆਂ, ਤੇ ਪਿੱਛੋਂ ਤੇ ਕੀ ਪਤਾ ਜਾਂਦਿਆਂ ਨੂੰ ਉਹਨਾਂ ਨੇ ਇੱਕ ਦੂਜੇ ਦੇ ਸਿਰ ਹੀ ਨਾ ਪਾੜੇ ਹੋਣ, ਲੜੀਆਂ ਹੋਣ।
ਸਹੀ ਗੱਲ। ਸਹੀ।
ਇਸ ਕਰਕੇ ਪੁੱਤ ਮੈਨੂੰ ਜਾਣ ਦੇ, ਇੱਕ ਦਿਨ ਰਵਾਂ, ਦੋ ਦਿਨ ਰਵਾਂ, ਹਫ਼ਤਾ ਰਵਾਂ, ਦਸ ਦਿਨ ਰਵਾਂ, ਆਖਰਕਾਰ ਪੁੱਤ ਜਾਣਾ ਤੇ ਆਪਣੇ ਘਰ ਆ, ਆਪਣਾ ਘਰ ਆਪਣਾ ਹੀ ਹੁੰਦਾ, ਜਾਵਾਂ ਉਹਨਾਂ ਨੂੰ ਵੇਖਾਂ।
ਇਹ ਤੇ ਗੱਲ ਸਹੀ ਆ ਮੰਮੀ ਤੁਹਾਡੀ। ਮੰਮੀ, ਕਿਸੇ ਵੇਲੇ ਚਾਚੀ ਜੀ ਹੋਣਾ ਵੱਲ ਚੱਲ ਜਿਆ ਕਰੋ। ਚਾਚਾ ਜੀ ਹੋਣਾ ਦਾ ਘਰ ਲਾਗੇ ਚਾਚੀ, ਚਲੋ ਕਿਸੇ ਵੇਲੇ ਗੱਲਾਂ ਬਾਤਾਂ ਮਾਰ ਆਏ, ਵਧੀਆ ਗੱਲ ਆ। ਜੇ ਨਹੀਂ ਉੱਧਰ ਦਿਲ ਕਰਦਾ ਤੇ ਵੱਡੇ ਮਾਮਾ ਜੀ ਵੱਲ ਚੱਲ ਜਿਆ ਕਰੋ। ਕਿੰਨਾ ਤੁਹਾਡੇ ਨਾਲ ਹਾਸਾ ਮਜ਼ਾਕ ਕਰਦੇ, ਕਿੰਨਾ ਪਿਆਰ ਕਰਦੇ ਆ, ਨਾਲੇ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਪੁੱਤ ਜਾਣ ਨੂੰ ਤੇ ਮੈਂ ਚਲੀ ਜਾਵਾਂ, ਪਰ ਪੁੱਤਰ ਰਿਸ਼ਤੇਦਾਰਾਂ ਦੇ ਵਿੱਚ ਥੂ ਥੂ ਹੋ ਜਾਣੀ ਹੈ ਜਿੱਦਾਂ ਇਹ ਲੜਦੀਆਂ। ਗਲੀ ਮੁਹੱਲੇ ਨੂੰ ਤੇ ਚੱਲ ਪਤਾ ਲੱਗ ਗਿਆ ਵੀ ਇਹ ਲੜਦੀਆਂ ਰਹਿੰਦੀਆਂ, ਤੇ ਜੇ ਰਿਸ਼ਤੇਦਾਰਾਂ 'ਚ ਵੀ ਪਤਾ ਲੱਗ ਗਿਆ ਤੇ ਕੀ ਸਾਡੀ ਇੱਜ਼ਤ ਰਹਿ ਜਾਊਗੀ? ਹਾਸੋ ਹੀਣੀ ਹੋ ਜਾਂਦੀ ਆ ਪੁੱਤਰ, ਨਹੀਂ ਚੰਗਾ ਲੱਗਦਾ ਹੈਗਾ ਇੱਦਾਂ। ਕੀ ਕਹਿਣਗੇ ਰਿਸ਼ਤੇਦਾਰ ਕਿ ਇਹ ਇਹਦਾ ਨੂੰਹਾਂ ਤੇ ਕੋਈ ਕੰਟਰੋਲ ਨਹੀਂ ਹੈਗਾ, ਇਹ ਆਪਣੀਆਂ ਨੂੰਹਾਂ ਨੂੰ ਸਾਂਭ ਨਹੀਂ ਸਕਦੀ।
ਕੰਟਰੋਲ।
ਹੈਂ, ਚੰਗਾ ਨਹੀਂ ਲੱਗਦਾ ਹੈਗਾ ਬੇਟਾ, ਚੰਗਾ ਨਹੀਂ ਲੱਗਦਾ।
ਇਹ ਤੇ ਗੱਲ ਸਹੀ ਆ ਮੰਮੀ ਤੁਹਾਡੀ। ਤੇ ਵੀਰ ਵੀ ਨਹੀਂ ਸਮਝਾਉਂਦਾ ਉਹਨਾਂ ਨੂੰ?
ਉਹ ਕੀ ਕਰੇ ਪੁੱਤਰ, ਉਹ ਤਾਂ ਸਮਝਾਉਂਦਾ ਹੀ ਆ, ਪਰ ਕੀ ਕਰੇ, ਉਹਦੇ ਸਾਹਮਣੇ ਨਹੀਂ ਨਾ ਲੜਦੀਆਂ, ਮਗਰੋਂ ਲੜਦੀਆਂ।
ਹੂੰ।
ਉਹਦੇ ਸਾਹਮਣੇ ਤੇ ਲ- ਉਹਦੇ ਸਾ- ਉਹਦੇ ਸਾਹਮਣੇ ਚੰਗੀਆਂ ਬਣ ਜਾਂਦੀਆਂ ਤੇ ਮਗਰੋਂ ਲੜਦੀਆਂ ਈ, ਮਗਰੋਂ ਪੂਰਾ ਜਲੂਸ ਕੱਢਦੀਆਂ ਈ।
ਉਹਦੇ ਸਾਹਮਣੇ ਚੰਗੀਆਂ ਬਣ ਕੇ ਰਹਿੰਦੀਆਂ ਹੋਣੀਆਂ। ਹਾਂ। ਪਰ ਨਹੀਂ, ਗਲਤ ਗੱਲ ਆ। ਮੰਮੀ, ਮੇਰਾ ਕਹਿਣਾ ਮੰਨੋ ਇਹੋ ਵੀ ਤੁਸੀਂ ਸ਼ਾਮਾਂ ਨੂੰ ਚੱਲ ਜਿਓ, ਧੁੱਪ ਕਿੰਨੀ ਲੱਗੀ ਆ, ਵੇਖੋ ਦਿਨ ਕਿੰਨਾ ਲੱਗ ਗਿਆ ਵਾ।
ਨਹੀਂ ਪੁੱਤ, ਮੈਨੂੰ ਨਾ ਤੂੰ ਜਾਣ ਦੇ, ਐਵੇਂ ਜਿੱਦ ਨਾ ਕਰ। ਹਲੇ ਕੋਈ ਨਹੀਂ ਇੰਨੀ ਧੁੱਪ ਹੈਗੀ, ਹਲੇ ਠੰਡਾ ਹੀ ਆ, ਫਿਰ ਦੁਪਹਿਰ ਨੂੰ ਜ਼ਿਆਦਾ ਧੁੱਪ ਹੋ ਜਾਣੀ ਆ। ਹੁਣ ਤੂੰ ਮੈਨੂੰ ਜਾਣ ਦੇ, ਮੈਂ ਜਾ ਕੇ ਉਹਨਾਂ ਨੂੰ ਵੇਖਾਂ ਮਗਰ।
ਮੈਨੂੰ ਹੁਣ ਤੂੰ ਜਾਣ ਦੇ।
ਹੁਣ ਤੁਸੀਂ ਮਨ ਬਣਾ ਲਿਆ ਵੀ ਮੈਂ ਜਾਣਾ ਹੀ ਜਾਣਾ?
ਹਾਂ ਪੁੱਤ, ਮੈਂ ਜਾਣਾ, ਹੁਣ ਨਾ ਮੈਨੂੰ ਰੋਕੀ।
ਚਲੋ ਫਿਰ ਮੈਂ ਨਾ ਅੱਗੇ ਕੰਮ ਕਰਦੀ ਪਈ, ਮੈਨੂੰ ਨਾ ਇੱਕ ਦਿਮਾਗ 'ਚ ਗੱਲ ਆਈ, ਮੈਂ ਤੁਹਾਡੇ ਮਸਲੇ ਦਾ ਹੱਲ ਕਰਦੀ।
ਹੁਣ ਤੂੰ ਕੀ ਹੱਲ ਲੱਭ ਲਿਆ ਮੇਰੇ ਮਸਲੇ ਦਾ?
ਜਾਂਦੇ ਜਾਂਦੇ ਪਤਾ ਕੀ ਕਰਿਓ, ਦੁਕਾਨ ਖੁੱਲ੍ਹੀ ਹੋਣੀ ਸੂਟਾਂ ਦੀ, ਤੇ ਉੱਥੇ ਦੋ ਸੂਟ ਲੈ ਜਿਓ।
ਹਾਂਜੀ। ਹੂੰ। ਨਾ ਪੁੱਤ, ਮੇਰੇ ਕੋਲ ਬੜੇ ਸੂਟ ਆ, ਮੈਂ ਨਹੀਂ ਹੁਣ ਕੋਈ ਸੂਟ ਲੈਣਾ।
ਉਹ ਤੁਹਾਡੇ ਲਈ ਥੋੜ੍ਹੀ ਆ, ਤੁਹਾਡੀਆਂ ਨੂੰਹਾਂ ਵਾਸਤੇ ਆ।
ਹਾਂ। ਅੱਛਾ।
ਕਈ ਹੁੰਦਾ ਨਾ ਕਿ ਲੜਾਈ ਝਗੜੇ ਨੂੰ ਥੋੜ੍ਹਾ ਕਰ ਜਾਂਦੀਆਂ ਨੇ ਤੇ ਕਈ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ। ਚਲੋ ਤੁਸੀਂ ਇੱਕ ਇੱਕ ਸੂਟ ਦੋਵਾਂ ਨੂੰ ਗਿਫਟ ਕਰ ਦਿਓ, ਕੀ ਪਤਾ ਤੁਹਾਡੀ ਥੋੜ੍ਹੀ ਕਰਨ ਡੈ ਪੈਣ ਇੱਜ਼ਤ।
ਨਹੀਂ ਤੇ ਉਹ ਸੂਟਾਂ ਨਾਲ ਮੰਨ ਜਾਣਗੀਆਂ, ਲੜਨਾ ਬੰਦ ਕਰ ਦੇਣਗੀਆਂ?
ਚਲੋ ਵੇਖ ਲਓ, ਇੱਜ਼ਤ ਕਰਾਉਣੀ ਆ ਤੇ ਫਿਰ ਕੁਛ ਨਾ ਕੁਛ ਤੇ ਮੰਮੀ ਕਰਨਾ ਹੀ ਪੈਣਾ ਵਾ।
ਨਹੀਂ, ਤੂੰ ਮੈਨੂੰ ਸੂਟਾਂ ਦਾ ਕਹਿਣ ਡਈ ਆ। ਉਹ ਜਦੋਂ ਲੜਦੀਆਂ ਨੇ ਨਾ, ਉਹਨਾਂ ਨੂੰ ਵੇਖ ਵੇਖ ਕੇ ਤੇ ਮੈਨੂੰ ਵੈਸੇ ਹੀ ਬੜਾ ਗੁੱਸਾ ਚੜ੍ਹਦਾ, ਤੇ ਤੂੰ ਕੀ ਕਹਿੰਦੀ ਮੈਂ ਉਹਨਾਂ ਨੂੰ ਗਿਫਟ ਦੇਵਾਂ? ਮੈਂ ਨਹੀਂ ਕਰਨਾ ਕੁਛ ਵੀ।
ਉਹ ਮਾਤਾ, ਨੂੰਹਾਂ ਕੋਲੋਂ ਸੇਵਾ ਸੁਵਾ ਕਰਾਣੀ ਕਿ ਨਹੀਂ ਕਰਾਣੀ? ਨੂੰਹਾਂ ਨੂੰ ਜਦੋਂ ਪਿਆਰ ਨਾਲ ਰੱਖਣਾ ਹੋਵੇ ਨਾ ਤੇ ਬੜੇ ਪਾਪੜ ਵੇਲਣੇ ਪੈਂਦੇ ਆ, ਠੀਕ ਆ। ਹੁਣ ਮੇਰੀ ਸੱਸ ਵੇਖ ਲਓ ਕਿੰਨਾ ਮੇਰੇ ਨਾਲ ਕਰਦੀ ਆ। ਬਾਜ਼ਾਰ ਜਾਂਦੇ ਕਦੀ ਗੋਲ ਗੱਪੇ, ਕਦੀ ਟਿੱਕੀਆਂ, ਕਦੀ ਮੇਕਅਪ ਦਾ ਸਮਾਨ, ਮੈਨੂੰ ਘਰ ਬੈਠੀ ਨੂੰ ਸਾਰਾ ਕੁਛ ਮਿਲ ਜਾਂਦਾ ਵਾ। ਤੇ ਮੈਂ ਤੁਹਾਨੂੰ ਇਹੋ ਕਹਿੰਦੀ ਆ ਕਿ ਜਾਂਦੇ ਜਾਂਦੇ ਸੂਟ ਲੈ ਜਾਓ। ਜਦੋਂ ਨੂੰਹਾਂ ਧੀਆਂ ਕੋਲ ਸੇਵਾ ਕਰਾਉਣੀ ਹੋਵੇ ਨਾ, ਬੜਾ ਕੁਛ ਸੋਚਣਾ ਪੈਂਦਾ। ਤੇ ਵੇਖੋ ਸੂਟਾਂ ਦੀਆਂ ਤੇ ਹਰ ਕੋਈ ਜਨਾਨੀਆਂ ਵੈਸੇ ਬੜੀਆਂ ਭੁੱਖੀਆਂ ਹੁੰਦੀਆਂ, ਸੂਟ ਦੋ ਤੇ ਭਾਵੇਂ ਵੀਹ ਕੰਮ ਕਰਾ ਲਓ, ਨਾਲੇ ਇਸੇ ਬਹਾਨੇ ਘਰ ਚੋਂ ਕਲੇਸ਼ ਤੇ ਮੁੱਕੇਗਾ ਹੀ। ਉਹ ਮਾਤਾ ਕਿੱਧਰ ਗਵਾਚ ਗਈ ਹੋ? ਕੁਛ ਸਮਝ ਲੱਗੀ ਮੈਂ ਕੀ ਕਿਹਾ ਤੁਹਾਨੂੰ?
ਹਾਂ ਮਨਮੀਤ, ਹੁਣ ਤੇਰੀ ਗੱਲ ਜਿਹੜੀ ਨਾ ਮੇਰੇ ਦਿਮਾਗ 'ਚ ਪਈ ਓ।
ਅੱਛਾ।
ਵਾਕਈ ਅਸੀਂ ਦੋਵੇਂ ਜ- ਦਰਾਣੀ ਜਠਾਣੀ, ਮੈਂ ਤੇ ਗੁਰਦੀਪ, ਸਾਡੀ ਸੱਸ ਵੀ ਸਾਡੇ ਵਾਸਤੇ ਬੜਾ ਕੁਛ ਕਰਦੇ ਸੀ, ਕਦੀ ਬਾਜ਼ਾਰੋਂ ਕੁਛ ਲੈਣਾ, ਕਦੀ ਕੁਛ ਲੈਣਾ, ਤੇ ਅਸੀਂ ਵੀ ਦੋਵੇਂ ਰਲ ਕੇ ਦੋ ਇੱਕ ਦੂਜੇ ਦਾ ਕੰਮ ਹੈ ਭੱਜ ਭੱਜ ਕੇ ਕਰਦੀਆਂ ਸੀਗੀਆਂ। ਤੇ ਹੁਣ ਮੈਂ ਵਾਕਈ ਜਿੱਦਾਂ ਤੂੰ ਕਹਿੰਦੀ ਆ ਨਾ, ਮੈਂ ਹੁਣ ਉੱਦਾਂ ਹੀ ਕਰਦੀ ਆ, ਮੈਂ ਲੈ ਕੇ ਜਾਂਦੀ ਆ ਸੂਟ ਉਹਨਾਂ ਵਾਸਤੇ। ਮੀਤ, ਜਿਹੜਾ ਹੁਣ ਤੇਰੇ ਕੋਲ ਪਿਛਲੀ ਵਾਰੀ ਮੈਂ ਸੂਟ ਛੱਡ ਗਈ ਹਾਂ, ਉਹ ਤੇ ਹੁਣ ਮੈਂ ਪਾ ਲਿਆ ਵਾ, ਤੇ ਹੁਣ ਜਿਹੜਾ ਮੈਂ ਕੱਲ੍ਹ ਪਾ ਕੇ ਆਈ ਸੀ ਨਾ ਪੁੱਤ, ਉਹ ਮੇਰਾ ਸੂਟ ਮੈਨੂੰ ਦੇ ਦੇ ਹੁਣ।
ਹਾਂਜੀ। ਉਹ ਨਹੀਂ ਮੰਮੀ, ਇੱਦਾਂ ਨਹੀਂ ਮੈਂ ਹੁਣ ਦੇਣਾ ਉਹ ਤੇ ਹੁਣ ਚਲੋ ਤੁਸੀਂ ਪਿਛਲੀ ਵਾਰ ਵਾਲਾ ਹੁਣ ਪਾ ਲਿਆ, ਉਹ ਮੈਂ ਧੋ ਕੇ ਦੇਵਾਂਗੀ ਤੁਹਾਨੂੰ।
ਨਾ ਪੁੱਤ, ਧੋਣ ਦੇ ਚੱਕਰ 'ਚ ਤੇ ਅੱਗੇ ਹੀ ਰਹਿ ਗਿਆ ਸੀਗਾ, ਤੇ ਹੁਣ ਤੂੰ ਮੈਨੂੰ ਦੇ ਦੇ, ਮੈਂ ਘਰ ਜਾ ਕੇ ਧੋ ਲਾਂਗੀ, ਕੋਈ ਗੱਲ ਨਹੀਂ, ਦੇ ਦੇ ਤੂੰ ਮੈਨੂੰ ਸੂਟ।
ਤੁਸੀਂ ਤੇ ਜਿੱਦ ਹੀ ਕਰਕੇ ਬਹਿ ਗਏ ਜੇ, ਕਿਤੇ ਮੈਂ ਨਹੀਂ ਰੱਖਣ ਲੱਗੀ ਤੁਹਾਡਾ ਸੂਟ, ਤੁਹਾਨੂੰ ਦੇ ਦਾਂਗੀ, ਕੋਈ ਨਹੀਂ ਮੈਂ ਧੋ ਕੇ ਦੇਵਾਂਗੀ ਮੰਮੀ, ਇੱਦਾਂ ਨਹੀਂ ਮੈਂ ਲੈ ਕੇ ਜਾਣ ਦੇਣਾ।
ਨਹੀਂ ਪੁੱਤ, ਜਿੱਦ ਨਾ ਕਰ ਤੇ ਦੇ ਦੇ, ਧੀਆਂ ਕੋਲੋਂ ਨਹੀਂ ਧਵਾਈ ਦੇ ਹੁੰਦੇ ਗੰਦੇ ਕੱਪੜੇ, ਤੂੰ ਮੈਨੂੰ ਦੇ, ਮੈਂ ਘਰ ਜਾ ਕੇ ਧੋ ਲਾਂਗੀ ਆਪੇ ਪੁੱਤ, ਧੋ ਲਾਂਗੀ, ਕੋਈ ਗੱਲ ਨਹੀਂ ਆ, ਦੇ ਦੇ ਮੇਰਾ ਪੁੱਤ।
ਚਲੋ ਠੀਕ ਆ ਫਿਰ, ਤੁਸੀਂ ਬੈਠੋ, ਮੈਂ ਲੈ ਕੇ ਆਉਂਦੀ ਸੂਟ।
ਠੀਕ ਆ ਪੁੱਤ। ਕਦੋਂ ਦੀ ਮੇਰੀ ਧੀ ਮਨਮੀਤ ਇਹ ਗੱਲ ਸੋਚਦੀ ਹੋਣੀ ਹੈ ਸੂਟਾਂ ਵਾਲੀ ਕਿ ਭਾਬੀਆਂ ਨੂੰ ਸੂਟ ਦਿਓਗੇ ਤੇ ਘਰ ਵਿੱਚੋਂ ਸ਼ਾਇਦ ਕਲੇਸ਼ ਖਤਮ ਹੋ ਜਾਵੇ, ਤੇ ਮੇਰੇ ਦਿਮਾਗ 'ਚ ਇਹ ਗੱਲ ਕਿਉਂ ਨਹੀਂ ਆਈ? ਹੁਣ ਮੈਂ ਜ਼ਰੂਰ ਉਹਨਾਂ ਵਾਸਤੇ ਸੂਟ ਲੈ ਕੇ ਜਾਵਾਂਗੀ, ਸ਼ਾਇਦ ਹੋ ਸਕਦਾ ਉਹਨਾਂ ਨੂੰ ਗਿਫਟ ਦੇਣ ਨਾਲ ਹੀ ਘਰ ਦਾ ਕਲੇਸ਼ ਖਤਮ ਹੋ ਜਾਵੇ।
ਐ ਲਓ ਮੰਮੀ ਸੂਟ।
ਲੈ ਪੁੱਤ।
ਤੁਸੀਂ ਤੇ ਜੇਰਾ ਹੀ ਨਹੀਂ ਕੀਤਾ ਕਿ ਚੱਲ ਮੈਂ ਧੋ ਕੇ ਦੇ ਦਾਂਗੀ।
ਕੋਈ ਨਹੀਂ ਪੁੱਤ, ਧੋ ਲਾਂਗੀ ਘਰ ਜਾ ਕੇ। ਚੰਗਾ ਪੁੱਤ, ਹੁਣ ਮੈਂ ਚੱਲਦੀ ਹਾਂ।
ਚੱਲੇ?
ਹਾਂ ਪੁੱਤ, ਚੱਲ।
ਠੀਕ।
ਲੈ, ਹੁਣ ਕੋਈ ਆਟੋ ਹੀ ਨਹੀਂ ਆਣ ਡਿਆ। ਲੱਕੀ।
ਚਾਚੀ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਲੱਕੀ?
ਠੀਕ ਆ, ਵਧੀਆ। ਤੁਸੀਂ ਇੱਥੇ ਖੜੇ ਜੇ?
ਮੈਂ ਆਟੋ ਦੀ ਵੇਟ ਕਰਨ ਡਈ, ਆਟੋ ਹੀ ਨਹੀਂ ਮਿਲਦਾ ਪਿਆ ਕੋਈ।
ਅੱਛਾ ਅੱਛਾ, ਤੁਸੀਂ ਕਿੱਧਰੋਂ ਆਉਂਦੇ ਜੇ?
ਹਾਂ, ਮੈਂ ਗਈ ਸੀ ਇੱਥੇ ਕਿਸੇ ਕੰਮ ਗਈ ਸੀ।
ਚਲੋ ਆ ਜਾਓ, ਮੈਂ ਤੁਹਾਨੂੰ ਲੈ ਜਾਂਦਾ।
ਕੋਈ ਨਹੀਂ, ਹੋਰ ਸੁਣਾ, ਕੀ ਹਾਲ ਚਾਲ ਹੈ?
ਹਾਂ ਠੀਕ ਆ, ਵਧੀਆ।
ਚੱਲ ਇੱਥੇ ਬਹਿਨੇ ਥੋੜੀ ਦੇਰ, ਕੋਈ ਗੱਲ ਕਰਦੇ ਆਂ।
ਗੱਲ ਕਰਨੀ ਆ?
ਹਾਂ।
ਚਲੋ ਆ ਜਾਓ, ਇੱਥੇ ਬਹਿ ਜਾਂਦੇ ਹਾਂ।
ਚਲੋ ਠੀਕ।
ਪਹਿਲਾਂ ਤੇ ਤੁਸੀਂ ਮੈਨੂੰ ਇਹ ਦੱਸੋ, ਹੁਣ ਤੁਸੀਂ ਘਰ ਕਿਉਂ ਨਹੀਂ ਆਉਂਦੇ? ਉਸ ਤਰ੍ਹਾਂ ਤੇ ਤੁਸੀਂ ਕਹਿੰਦੇ ਸੀ ਮੈਂ ਆਇਆ ਕਰੂੰਗੀ ਛੇਤੀ ਛੇਤੀ। ਪਹਿਲਾਂ ਸਗੋਂ ਤੁਸੀਂ ਵਾਹਵਾ ਛੇਤੀ ਛੇਤੀ ਘਰ ਆ ਜਾਂਦੇ ਸੀ।
ਮੈਂ ਕੱਲ ਗਈ ਸੀ ਘਰ।
ਕੱਲ ਘਰ ਆਏ ਸੀ?
ਕੱਲ ਮੈਂ ਘਰ ਗਈ ਸੀ ਤੇ ਮੰਮੀ ਤੇਰੇ ਬੜੇ ਪਰੇਸ਼ਾਨ ਜੇ ਸੀਗੇ।
ਅੱਛਾ।
ਕੱਲ ਮੈਂ ਗਈ ਨਾ ਤੇ ਆਈ ਵੱਡੀ ਬਾਹਰ ਤੇ ਨਾ ਆਈ ਛੋਟੀ ਬਾਹਰ, ਨਾ ਮੈਨੂੰ ਕਿਸੇ ਨੇ ਪਾਣੀ ਨਾ ਚਾਹ ਕੁਛ ਨਹੀਂ ਪੁੱਛਿਆ।
ਅੱਛਾ।
ਮੰਮੀ ਤੇਰੇ ਉੱਠੇ, ਕਹਿੰਦੇ ਮੈਂ ਬਣਾਨੀ ਚਾਹ, ਤੇ ਮੈਂ ਕਿਹਾ ਨਹੀਂ ਤੁਸੀਂ ਬੈਠੋ, ਤੁਸੀਂ ਤੇ ਅੱਗੇ ਠੀਕ ਨਹੀਂ, ਤੁਹਾਡੇ ਤੇ ਅੱਗੇ ਗੋਡੇ ਦਰਦ ਕਰਦੇ। ਤੇ ਪਰ ਕੀ ਗੱਲ ਹੈ, ਘਰ 'ਚ ਰਿਵਾਜ ਖਤਮ ਕਰਤਾ ਹੁਣ, ਕੋਈ ਆ ਜਾਵੇ ਵੱਡਾ, ਕੋਈ ਚਾਹ ਪਾਣੀ ਪੁੱਛਣ ਦਾ ਕਿਸੇ ਨੂੰ, ਖਤਮ ਹੋ ਗਿਆ ਰਿਵਾਜ।
ਉਹ ਨਹੀਂ ਚਾਚੀ, ਖਤਮ ਕਿੱਥੇ ਹੋ ਗਿਆ? ਵੇਖੋ, ਘਰ ਚ ਅੱਗੇ ਹੀ ਬੜੀ ਪਰੇਸ਼ਾਨੀ ਚੱਲਣ ਦੀ ਆ। ਆ ਦੋਵਾਂ ਜਾਣੀਆਂ ਤੇ ਆਖੇ ਨਹੀਂ ਲੱਗਦੀਆਂ, ਨਾ ਮੇਰੇ ਵਾਲੀ ਆਖੀ ਲੱਗਦੀ ਆ ਤੇ ਨਾ ਨਿੱਕੀ ਆਖੇ ਲੱਗਦੀ ਆ। ਤੇ ਜੇ ਮੈਂ ਆਪਣੀ ਵਾਲੀ ਨੂੰ ਸਮਝਾਉਣਾ ਵਾ ਵੀ ਤੂੰ ਵੱਡੀ ਆ, ਘਰ ਚ ਸਿਆਣੀ ਆ, ਤੂੰ ਥਾਂ ਥਾਂ ਹੀ ਸਭ ਨੂੰ ਰੱਖਣਾ ਵਾ, ਪਰ ਉਹ ਤੇ ਮੇਰੇ ਦੁਆਲੇ ਹੋ ਜਾਂਦੀ ਆ। ਤੇ ਜਿਹੜੀ ਨਿੱਕੀ ਆ, ਤੁਹਾਨੂੰ ਪਤਾ ਵਾ, ਉਹ ਮੰਮੀ ਨੂੰ ਨਹੀਂ ਛੱਡਦੀ, ਮੰਮੀ ਦੇ ਅੱਗੇ ਬੋਲਣ ਲੱਗ ਪੈਂਦੀ ਆ। ਮੈਨੂੰ ਤੇ ਬੁਰਾ ਲੱਗਦਾ ਜ਼ਰੂਰ ਆ, ਤੇ ਜੇ ਮੈਂ ਬੋਲਦਾ ਤੇ ਮੈਨੂੰ ਬੋਲਦੀ ਆ।
ਹੁਣ ਵੇਖ, ਛੋਟਾ ਤੇ ਬਾਹਰ ਆ, ਛੋਟਾ ਭਰਾ ਬਾਹਰ ਆ ਨਾ, ਤੇ ਹੁਣ ਤੇਰਾ ਹੀ ਫਰਜ਼ ਬਣਦਾ ਨਾ ਆਪਣੀ ਸੀ ਵਾਲੀ ਨੂੰ ਵੀ ਸਮਝਾ, ਉਹਨੂੰ ਵੀ ਸਮਝਾ, ਉਹਨੂੰ ਵੀ ਕੋਈ ਅਕਲ ਮੱਤ ਦੇ ਵੀ ਕੋਈ ਆਂਦਾ ਜਾਂਦਾ ਕਿਸੇ ਨੂੰ ਪੁੱਛੋ, ਬਾਹਰ ਨਿਕਲ ਕੇ ਵੇਖੋ ਤੇ ਸਹੀ ਕੌਣ ਆਇਆ।
ਹਾਂਜੀ। ਨਹੀਂ ਚਾ ਨਹੀਂ ਚਾਚੀ, ਆ ਤੇ ਮੈਨੂੰ ਵੀ ਗੱਲ ਗਲਤ ਲੱਗੀ। ਜੇ ਘਰ 'ਚ ਕੋਈ ਆਇਆ ਹੋਵੇ ਤੇ ਬੰਦੇ ਨੂੰ ਚਾਹ ਪਾਣੀ ਤੇ ਪੁੱਛਣਾ ਚਾਹੀਦਾ, ਭਾਵੇਂ ਸੱਤ ਬਗਾਨਾ ਕਿਉਂ ਨਾ ਹੋਵੇ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਈ।
ਨਾ ਕੋਈ ਵੀ ਨਹੀਂ ਆਈ, ਦੋਵਾਂ ਚੋਂ ਇੱਕ ਵੀ ਨਹੀਂ ਆਈ, ਉਹਨਾਂ ਨੂੰ ਪਤਾ ਹੀ ਨਹੀਂ ਘਰ ਕੋਈ ਆਇਆ।
ਚਾਚੀ, ਮੈਂ ਆਪ ਬੜਾ ਪਰੇਸ਼ਾਨ ਰਹਿੰਦਾ ਵਾਂ ਇਹਨਾਂ ਦੀ ਲੜਾਈ ਤੋਂ। ਮੰਮੀ ਆਪ ਵੀ ਪਰੇਸ਼ਾਨ ਰਹਿੰਦੇ ਆ। ਮੰਮੀ ਵੀ ਕਹਿੰਦੇ ਆ ਵੀ ਇਹਨਾਂ ਦੀ ਲੜਾਈ ਕਿਸੇ ਤਰੀਕੇ ਖਤਮ ਕਰੀਏ, ਪਰ ਇਹ ਮੈਂ ਕਹਿੰਦਾ ਨਿੱਕੀ ਨਿੱਕੀ ਗੱਲ ਇੱਕ ਦੂਜੇ ਦੀਆਂ ਨੋਟ ਕਰਦੀਆਂ ਵਾ ਵੀ ਕਿੱਥੋਂ ਆਪਾਂ ਕਲੇਸ਼ ਸ਼ੁਰੂ ਕਰਨਾ ਵਾ। ਹਾਂ, ਇਹਨੇ ਗਲਤੀ ਕੀਤੀ, ਤੈਨੂੰ ਬਖਸ਼ਣਾ ਨਹੀਂ ਆ, ਬਸ ਇਹੋ ਹੀ ਆ ਵੀ ਨਿੱਕੀ ਨਿੱਕੀ ਗੱਲ ਉਹਦੀ ਗਲਤੀ ਲੱਭਦੀਆਂ ਰਹਿੰਦੀਆਂ ਦੋਵੇਂ ਜਾਣੀਆਂ।
ਆਹੋ, ਇਹ ਤੇ ਇਹਨਾਂ ਦਾ ਫਰਜ਼ ਬਣਦਾ ਵਾ ਕਿ ਚਲੋ ਮੰਮੀ ਸਿਆਣੀ ਬਿਆਣੀ, ਉਹ ਬੈਠੇ ਆਰਾਮ ਨਾਲ ਤੇ ਅਸੀਂ ਉਹਨਾਂ ਦੀ ਸੇਵਾ ਕਰੀਏ।
ਮਾਂ ਨੂੰ ਕੀ ਪੁੱਛਣਾ ਵਾ, ਇਹ ਨਹੀਂ ਪੁੱਛਦੀਆਂ ਕਿਸੇ ਨੂੰ ਵੀ। ਸਮਝਾ ਇਹਨਾਂ ਨੂੰ।
ਕੋਈ ਨਹੀਂ ਚਾਚੀ, ਮੈਂ ਸਮਝਾਵਾਂਗਾ। ਹੁਣ ਮੰਮੀ ਵਿਚਾਰੇ ਬਜ਼ੁਰਗ ਆ, ਗੋਡੇ ਉਹਨਾਂ ਦੇ ਨਹੀਂ ਚੱਲਦੇ, ਉਹ ਕਿੰਨਾ ਕੁ ਚਿਰ ਰਸੋਈ ਦਾ ਕੰਮ ਕਰੀ ਜਾਣਗੇ।
ਹਾਂ।
ਕਈ ਵਾਰ ਬੜਾ ਦੁੱਖ ਹੁੰਦਾ ਵਾ ਵੀ ਮੰਮੀ ਲੱਗੇ ਹੁੰਦੇ ਆ ਤੇ ਦੋਵੇਂ ਆਰਾਮ ਨਾਲ ਫੋਨ ਚਲਾਉਂਦੀਆਂ ਵਾ, ਉਹ ਆਪਣੇ ਕਮਰੇ ਚੋਂ ਨਿਕਲਦੀ, ਉਹ ਆਪਣੇ ਕਮਰੇ ਚੋਂ ਨੀ ਨਿਕਲਦੀ।
ਚਲੋ।
ਜੇ ਵਾਰੀਆਂ ਬੰਨੀਆਂ ਦੇ ਵੀ ਲੜਾਈ ਹੁੰਦੀ ਨਾ, ਤੇ ਇਹਨਾਂ ਦੀ ਵਾਰੀਆਂ ਬੰਨਣ ਦਾ ਕੀ ਫਾਇਦਾ?
ਕੀ ਫਾਇਦਾ? ਉਹ ਸਹੀ ਗੱਲ ਆ।
ਸਾਡੇ ਘਰ 'ਚ ਚਾਚੀ ਇੰਨੀ ਕੁ ਜ਼ਿਆਦਾ ਜਿੱਦਬਾਜ਼ੀ ਚੱਲਦੀ ਹੈ ਨਾ ਵੀ ਪਰੇਸ਼ਾਨ ਨਾ ਕਰ ਚੁੱਕਾ ਇਹਨਾਂ ਨੇ ਮਨ ਸਾਡਾ।
ਸਾਰੇ ਰਿਸ਼ਤੇਦਾਰਾਂ ਵਿੱਚ ਤੁਹਾਡੀਆਂ ਹੀ ਗੱਲਾਂ ਹੁੰਦੀਆਂ, ਤੁਹਾਡੇ ਵਾਹਵਾ ਚਰਚੇ ਹੋਣ ਡੇ ਸਾਰਿਆਂ ਦੇ ਵਿੱਚ ਵੀ ਇਦਾਂ ਦੀਆਂ ਇਹਨਾਂ ਦੀਆਂ ਨੂੰਹਾਂ ਆਈਆਂ, ਇਸ ਤਰ੍ਹਾਂ ਕਰਦੀਆਂ। ਉਹਨਾਂ ਦੇ ਨਾਲ ਨਾਲ ਤੁਹਾਨੂੰ ਸਭ ਨੂੰ ਬਦਨਾਮੀ ਮਿਲਣ ਡਈ। ਇਹ ਚੰਗਾ ਨਾਂ ਰੋਸ਼ਨ ਕਰਨ ਡੇ ਜੇ ਤੁਸੀਂ ਆਪਣੇ ਪਿਓ ਦਾ।
ਚਾਚੀ ਸਹੀ ਗੱਲ ਜੇ, ਰਿਸ਼ਤੇਦਾਰਾਂ ਨੇ ਤੇ ਚਲੋ ਕਰਨਾ ਕਰਨਾ, ਤੇ ਸਾਡੇ ਗਲੀ ਵਾਲੇ ਸਾਡੇ ਵੱਲ ਵੇਖ ਕੇ ਹੱਸਦੇ ਆ। ਉਹ ਰੋਜ਼ ਕੰਨ ਲਾ ਕੇ ਇਹੋ ਗੱਲ ਸੁਣਦੇ ਰਹਿੰਦੇ ਵੀ ਇਹਨਾਂ ਘਰ ਅੱਜ ਕੋਈ ਗੱਲ ਹੋਈ। ਮੈਂ ਆਪ ਬੜਾ ਪਰੇਸ਼ਾਨ ਆ, ਜਦੋਂ ਨਿਕਲਦਾ ਨਾ ਥੋੜਾ ਸ਼ਰਮਿੰਦਾ ਹੋ ਕੇ ਨਿਕਲਣਾ ਪੈਂਦਾ ਵਾ, ਕਿਉਂਕਿ ਸਾਰੇ ਮੇਰੇ ਵੱਲ ਹੀ ਵਹਿੰਦੇ ਆ। ਤੇ ਪਰ ਇਹਨਾਂ ਦੋਵਾਂ ਨੂੰ ਅਕਲ ਨਹੀਂ ਹੈਗੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਦੋਵਾਂ ਨੂੰ ਵੀ ਆਪਾਂ ਇੰਨੀਆਂ ਲੜਦੀਆਂ ਤੇ ਗਲੀ ਵਾਲੇ ਕੀ ਸੋਚਦੇ ਆ।
ਲੋਕੀ ਤੇ ਮਿੰਟ ਤੋਂ ਪਹਿਲੇ ਕਿਸੇ ਦੇ ਘਰ ਦਾ ਤਮਾਸ਼ਾ ਵੇਖਦੇ ਆ, ਤੇ ਇਹ ਨਾ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆਪਣੇ ਆਪ ਵੀ। ਇਹ ਸਮਝਦੇ ਆ ਅਸੀਂ ਬਹੁਤ ਸਾਡੀ ਵਡਿਆਈ ਇਹਦੇ 'ਚ, ਪਰ ਨਹੀਂ, ਇਹਦੇ ਵਿੱਚ ਚੰਗੀ ਗੱਲ ਨਹੀਂ ਹੈਗੀ। ਇਹਨਾਂ ਨੂੰ ਸਮਝਾ।
ਹੁਣ ਤੁਹਾਨੂੰ ਪਤਾ ਵਾ ਮੰਮੀ ਇਹਨਾਂ ਦੋਵਾਂ ਕਰਕੇ ਨਾ ਉਧਰ ਦੀਦੀ ਹੁਣਾਂ ਨਾਲ ਚੱਲ ਗਏ, ਠੀਕ ਆ, ਦੀਦੀ ਹੁਣਾਂ ਨਾਲ ਰਾਤ ਰਹਿ ਕੇ ਆਏ ਆ। ਤੇ ਮੈਨੂੰ ਪਰ ਪਤਾ ਵਾ ਕਿ ਉਹਨਾਂ ਦਾ ਮਨ ਸ਼ਾਂਤੀ ਹੋਣਾ, ਕਿਉਂਕਿ ਧਿਆਨ ਉਹਨਾਂ ਦਾ ਪਿੱਛੇ ਹੀ ਹੋਣਾ ਵਾ।
ਮੈਂ ਤੇ ਮੰਮੀ ਨੂੰ ਕਿਹਾ ਸੀ ਮੇਰੇ ਵੱਲ ਆ ਜਾਓ, ਦੋ ਦਿਨ ਲਾ ਜਾਓ, ਪਰ ਨਹੀਂ, ਫਿਰ ਉਹ ਜ਼ਿਆਦਾ ਹੀ ਪਰੇਸ਼ਾਨ ਜੇ ਲੱਗਣ ਲੱਗ ਪਏ, ਤੇ ਮੈਂ ਕਿਹਾ ਚੱਲ ਮਨਮੀਤ ਵੱਲ ਰਹਿਓ ਫਿਰ ਦੋ ਦਿਨ, ਤੁਹਾਡਾ ਥੋੜਾ ਦਿਲ ਹੋਰ ਹੋ ਜਾਏਗਾ।
ਚਾਚੀ ਤੁਸੀਂ ਸਗੋਂ ਆਉਂਦੇ ਰਿਹਾ ਕਰੋ, ਮੰਮੀ ਨੂੰ ਥੋੜਾ ਸਮਝਾਇਆ ਕਰੋ, ਸੋ ਕੁਛ ਮੇਰੇ ਨਾਲ ਵਾਲੀ ਨੂੰ ਵੀ ਸਮਝਾਇਆ ਕਰੋ ਤੇ ਨਿੱਕੀ ਨੂੰ ਸਮਝਾ ਕੇ ਜਾਇਓ।
ਮੈਂ ਤੇ ਪੁੱਤ ਆਪਣੇ ਵੱਲੋਂ ਕੋਸ਼ਿਸ਼ ਕਰਾਂਗੀ, ਪਰ ਜੇ ਸਮਝਣਗੇ, ਜੇ ਤੇਰੀ ਮੰਮੀ ਦੀ ਨਹੀਂ ਸਮਝਦੀਆਂ ਤਾਂ ਮੇਰੀ ਕਿੱਥੋਂ ਸਮਝਣਗੇ?
ਚਲੋ ਕਿਸੇ ਬਾਹਰ ਦੀ ਤੇ ਸ਼ਰਮ ਆਏਗੀ ਨਾ, ਇਹ ਤੇ ਹੋਏਗਾ ਨਾ ਵੀ ਬਾਹਰਲਾ ਬੰਦਾ ਸਾਨੂੰ ਕੁਛ ਸਮਝਾਉਣ ਦਿਆ ਵਾ, ਕੁਛ ਤੇ ਸ਼ਰਮ ਕਰਨਗੀਆਂ ਹੀ।
ਆਹੋ ਇਹ ਤਾਂ ਗੱਲ ਹੈਗੀ। ਚਲੋ ਕੋਈ ਨਹੀਂ, ਮੈਂ ਵੇਖਾਂਗੀ, ਸਮਝਾਵਾਂਗੀ।
ਚਲੋ ਚਾਚੀ ਘਰ ਚੱਲੀਏ ਫਿਰ, ਹੈਂ?
ਠੀਕ।
ਚਲੋ ਆ ਜਾਓ।
ਚਲੋ।
ਚਾਚੀ ਬਹਿ ਗਏ ਜੀ, ਚੱਲੀਏ?
ਹਾਂ ਮੈਂ ਬਹਿ ਗਈ, ਪਰ ਮੈਨੂੰ ਨਾ ਮੇਰੇ ਘਰ ਛੱਡ ਕੇ ਆਈ ਲੱਕੀ, ਆਪਣੇ ਘਰ ਨਾ ਖੜੀ।
ਉਹ ਆ ਜਾਂਦੇ ਪੰਜ ਮਿੰਟ।
ਨਹੀਂ, ਮੈਂ ਘਰ ਜਾ ਕੇ ਚਾਹ ਪਾਣੀ ਬਣਾ ਕੇ ਦੇਣਾ ਵਾ।
ਤੇ ਚਾਚੀ ਫਿਰ ਚੱਕਰ ਮਾਰਿਓ, ਠੀਕ ਆ?
ਹਾਂ ਹਾਂ ਕੋਈ ਨਹੀਂ, ਜ਼ਰੂਰ।
ਚਲੋ ਠੀਕ।
ਸਿਮਰਨ, ਸੀਮਾ, ਇੱਧਰ ਆਓ, ਮੇਰੀ ਗੱਲ ਸੁਣੋ।
ਮੰਮੀ ਆ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟੇ।
ਮੰਮੀ ਵੇਖ ਲਓ, ਇੰਨੀ ਕੁ ਮੰਮੀ ਵੇਖ ਲਓ, ਇੰਨੀ ਕੁ ਨੂੰ ਅਕਲ ਜੇ, ਜਦੋਂ ਕੋਈ ਬਾਹਰੋਂ ਆਏ ਨਾ ਤੇ ਪਹਿਲਾਂ ਪਾਣੀ ਪੁੱਛੀਦਾ ਹੁੰਦਾ, ਐ ਭੱਜੀ ਨਹੀਂ ਆਈਦਾ ਹੁੰਦਾ।
ਸਤਿ ਸ਼੍ਰੀ ਅਕਾਲ ਬੇਟੇ।
ਫੜੋ ਮੰਮੀ,
ਬਣਾ ਲਾ ਬਣਾ ਲਾ ਬਣਾ ਲਾ ਨੰਬਰ, ਹੋਰ ਬਣਾ ਲਾ ਥੋੜੇ ਜਿਹੇ। ਕਿੰਨੇ ਕੁ ਬਣਾਏਂਗੀ? ਬਣਾ ਲਾ ਬਣਾ ਲਾ, ਕੋਈ ਗੱਲ ਨਹੀਂ।
ਫੜੋ ਮੰਮੀ, ਇਹਦੀ ਤੇ ਆਦਤ ਹੀ ਆ ਬੋਲਣ ਦੀ। ਪਾਣੀ ਪੀਓ। ਮੰਮੀ ਕੀ ਹਾਲ ਹੈ ਮਨਮੀਤ ਦੀ ਦਾ? ਠੀਕ ਹੈ?
ਠੀਕ ਆ ਪੁੱਤ, ਠੀਕ ਆ।
ਅੱਛਾ,
ਹੂੰ।
ਹੋਰ ਮੰਮੀ ਤੁਸੀਂ ਰਾਤ ਰਹਿ ਪਏ ਤੇ ਦੱਸਿਆ ਹੀ ਨਹੀਂ ਸਾਨੂੰ ਵੀ ਮੈਂ ਰਾਤ ਰਹਿਣਾ ਵਾ, ਤੇ ਨਾ ਦੱਸ ਕੇ ਗਏ ਵੀ ਆਪਾਂ ਚੱਲੇ ਆ ਉੱਧਰ।
ਨਹੀਂ ਛੱਡੋ ਮੇਰੀ ਉਹ ਧੀਓ, ਇੱਧਰ ਆਓ, ਮੇਰੇ ਕੋਲ ਬੈਠੋ ਦੋਵੇਂ ਜਣੀਆਂ, ਆਓ।
ਮੰਮੀ ਇਹਨੇ ਹੁਣ ਮੇਰੇ ਕੋਲ ਮਾਫੀ ਮੰਗਣੀ ਆ?
ਤੂੰ ਛੱਡ ਮਾਫੀ ਨੂੰ, ਵੇਖੋ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ। ਆਹ
ਕੀ ਲਿਆਏ ਜੀ?
ਆ ਮੈਂ ਤਾਂ ਲੈ ਸੀਮਾ, ਆਹ ਤੇਰੇ ਵਾਸਤੇ ਸੂਟ ਲਿਆਂਦਾ। ਲੈ ਸਿਮਰਨ, ਆ ਤੇਰੇ ਵਾਸਤੇ। ਠੀਕ ਆ, ਖੁਸ਼ ਹੋ?
ਹਾਏ ਹਾਏ, ਕਿੱਦਾਂ ਦਾ ਮੇਰਾ ਸੂਟ! ਸਿਮਰਨ ਦਾ ਕਿੰਨਾ ਸੋਹਣਾ। ਕਿਸੇ ਤਰੀਕੇ ਇਹ ਸੂਟ ਮੈਨੂੰ ਮਿਲ ਜੇ।
ਆਏ ਹਾਏ, ਸੀਮਾ ਦਾ ਸੂਟ ਕਿੰਨਾ ਸੋਹਣਾ ਲੈ ਕੇ ਆਈ ਆ, ਮੇਰਾ ਸੂਟ ਵੇਖ ਕਿੰਨਾ ਬੇਕਾਰ ਜਿਹਾ। ਮੈਂ ਤਾਂ ਕਿਸੇ ਤਰੀਕੇ ਦਾ ਸੂਟ ਖੋਵਾਂਗੀ।
ਨੀ ਕੀ ਸੋਚਣ ਨਹੀਂ ਅਜੇ, ਪਸੰਦ ਆ ਸੂਟ? ਹੂੰ।
ਮੰਮੀ ਆਹ ਕਿਵੇਂ ਦਾ ਰੰਗ ਲਿਆਂਦਾ ਵਾ? ਮੇਰਾ ਨੀ ਸੂਟ ਤੁਸੀਂ ਸੋਹਣਾ ਲਿਆਂਦਾ, ਉਹਦਾ ਸੂਟ ਜ਼ਿਆਦਾ ਸੋਹਣਾ ਵਾ।
ਜੇ ਨਹੀਂ ਨਾ ਤੇ ਤੁਸੀਂ ਇੱਕ ਕੰਮ ਕਰੋ, ਇੱਕ ਦੂਜੇ ਨਾਲ ਸੂਟ ਵਟਾ ਲਓ। ਜੇ ਤੈਨੂੰ ਉਹ ਪਸੰਦ ਆ ਤੂੰ ਉਹ ਰੱਖ ਲੈ ਤੇ ਇਹ ਤੂੰ ਇਹ ਰੱਖ ਲੈ, ਇਦਾਂ ਕਰ ਲਓ।
ਹੂੰ, ਮੈਂ ਕਿਉਂ ਦਵਾਂ ਇਹਨੂੰ ਆਪਣਾ ਸੂਟ? ਇਹ ਤਾਂ ਵੈਸੇ ਹੀ ਸੜਨ ਦੀ ਆ। ਮੈਨੂੰ ਤਾਂ ਆਪਣਾ ਸੂਟ ਬਹੁਤ ਸੋਹਣਾ, ਮੈਂ ਇਹਨੂੰ ਸੂਟ ਦਵਾਂ ਆਪਣਾ? ਕਦੀ ਵੀ ਨਹੀਂ।
ਨਹੀਂ ਫੇਰ ਕੀ ਆ, ਮੈਂ ਵੱਡੀ ਆ ਤੇਰੇ ਨਾਲ, ਤੂੰ ਆਹ ਸੂਟ ਮੈਨੂੰ ਦੇ ਦੇ ਤੇ ਆਹ ਤੂੰ ਰੱਖ ਲਾ।
ਮੈਂ ਕਿਉਂ ਦਵਾਂ ਤੈਨੂੰ ਆਪਣਾ ਸੂਟ? ਚੱਲ ਚੱਲ ਆਪਣਾ ਸਵਾ।
ਜਦੋਂ ਤੈਨੂੰ ਨਾ ਨਾ ਕੋਈ ਚੀਜ਼ ਪਸੰਦ ਹੋਏ ਉਦੋਂ ਤੂੰ ਮੇਰੇ ਕੋਲ ਖੋਹ ਕੇ ਲੈ ਜਾਂਦੀ ਆ, ਤੇ ਅੱਜ ਜੇ ਮੈਨੂੰ ਨਹੀਂ ਨਾ ਪਸੰਦ ਤੇ ਤੂੰ ਮੈਨੂੰ ਦੇਣ ਹੀ ਨਹੀਂ ਦੇਈ। ਤੈਨੂੰ ਦਾ ਰੰਗ ਜੱਚਣਾ ਵਾ, ਨਾਲੇ ਆ ਵੇਖ ਕੋਟਨ ਬੇਸ ਹੈਗਾ ਵਾ, ਮੈਨੂੰ ਤਾਂ ਪਾਰਟੀ ਵੇਅਰ ਚਾਹੀਦਾ, ਮੈਨੂੰ ਆਹ ਦੇ ਦੇ ਆ ਸੂਟ, ਤੂੰ ਆਹ ਰੱਖ ਲਾ।
ਨਾ ਨਾ, ਮੈਂ ਤੇ ਇਹੀ ਸਵਾਉਂਗੀ, ਮੈਂ ਤੇ ਨਹੀਂ ਦਿੰਦੀ ਤੈਨੂੰ ਆਪਣਾ ਸੂਟ।
ਤੂੰ ਨਾ ਕਿਸੇ ਦੇ ਆਖੇ ਲੱਗੀ, ਬਸ ਆਪਣੀ ਜਿੱਦ ਹੀ ਮਨਾਉਂਦੀ ਰਹਿੰਦੀ ਆ। ਪਹਿਲਾਂ ਮੇਰੇ ਵਾਸਤੇ ਕੀ ਪਤਾ ਮੰਮੀ ਨੇ ਉਹੀ ਸੂਟ ਲਿਆਂਦਾ ਹੋਏ, ਤੈਨੂੰ ਜਾਣ ਕੇ ਫੜਾ ਦਿੱਤਾ ਹੋਏ।
ਤੇ ਫਿਰ ਮੰਮੀ ਪਹਿਲਾਂ ਹੀ ਤੈਨੂੰ ਦੇ ਦਿੰਦੇ ਆਹ ਵਾਲਾ ਸੂਟ, ਹੁਣ ਮੈਨੂੰ ਦਿੱਤਾ, ਮੈਂ ਹੀ ਇਹ ਸਵਾਵਾਂਗੀ।
ਸਿਮਰਨ ਸੂਟ ਤੇ ਮੈਂ ਉਹੀ ਲੈਣਾ ਹੀ ਆ, ਤੈਨੂੰ ਹੀ ਸਵਾਉਣਾ ਪੈਣਾ ਈ।
ਮੈਂ ਤੇ ਨਹੀਂ ਸਵਾਉਂਦੀ, ਕਰ ਲੈ ਜੋ ਕਰਨਾ ਤੂੰ।
ਮੇਰੀ ਗੱਲ ਸੁਣ ਲੈ, ਦਿੰਦੀ ਆ ਕਿ ਨਹੀਂ ਦਿੰਦੀ?
ਨਹੀਂ ਦੇਣਾ। ਮੰਮੀ ਇਹਨੂੰ ਸਮਝਾਓ ਥੋੜਾ ਜਿਹਾ, ਮੈਂ ਤੇ ਨਹੀਂ ਆਪਣਾ ਸੂਟ ਦਿੰਦੀ ਇਹਨੂੰ।
ਫਿਰ ਆ ਵੀ ਤੂੰ ਸਵਾ ਲਾ, ਮੈਂ ਨਹੀਂ ਸਵਾਉਣਾ ਹੈਗਾ।
ਲਿਆ ਲਿਆ ਫੜਾ ਫੜਾ, ਮੈਂ ਸਵਾ ਲੈਣੀ ਆ, ਲਿਆ।
ਆਹਾ ਕਿੱਡੀ ਚਲਾਕ ਆ, ਕਹਿੰਦੀ ਫੜਾ ਵੀ ਦੋਵੇਂ ਸੂਟ ਮੈਨੂੰ ਮਿਲ ਜਾਣ। ਮੈਂ ਕਿਉਂ ਦਵਾਂ? ਮੈਂ ਤੇ ਆਪਣਾ ਸੂਟ ਆਪੇ ਸਵਾਉਣਾ।
ਤੂੰ ਹੀ ਕਿਹਾ, ਮੈਂ ਤੇ ਕਿਹਾ ਹੀ ਨਹੀਂ, ਤੂੰ ਹੀ ਕਿਹਾ ਕਿ ਮੈਂ ਸਵਾ ਲਾ, ਮੈਂ ਤੇ ਆਪਣਾ ਸਵਾਉਂਗੀ।
ਚੱਲ ਚੱਲ, ਨਾ ਕਦੀ ਮੰਨਿਆ ਕਰ।
ਚੱਲ ਚੱਲ ਚੱਲ।
ਬਸ ਲੜਦੀ ਰਹਿੰਦੀ, ਸਾਰਾ ਦਿਨ ਲੜਦੀ ਰਹਿੰਦੀ।
ਨੂੰ ਸਮਝਾਉਣ ਦੀ ਫੇਰ ਕਿੜ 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 ਲਾਈ ਤੁਸੀਂ।
ਮੰਮੀ, ਮੇਰੀ ਸੁਣ ਲਓ ਗੱਲ।
ਹੈਂ? ਚੁੱਪ ਕਰ ਜਾ ਬਸ।